ਗੁਡੀਆਂ ਤੇ ਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ ਉਦੋਂ ਮੈਂ ਆਪਣੀ ਘਰਦੀ ਨੂੰ 3 ਕਰੋੜ ਰੁਪਇਆ ਕਮਾ ਕੇ ਦਿੱਤਾ ਜੇ ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ ਪਰ 2.5 ਸਾਲ ਹੋ ਗਏ ਉਸ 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 ਹਰਾਮਦੀ ਨੇ ਮੇਰੀ ਧੀ ਨਹੀਂ ਜੇ ਉਹ ਉਸ ਹਰਾਮਦੀ ਨੇ ਮੇਰੀ ਮਾਂ ਮਰ ਗਈ ਮੈਨੂੰ ਨਹੀਂ ਪੁੱਛਿਆ ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਲਈ ਉਹਦੀ ਮਾਂ ਅੱਜ ਉਹਨਾਂ ਦੀ ਮੇਰੇ ਘਰੋਂ ਦੇ ਕੋਲ ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ ਆ ਜੇ ਆਜਾ ਇੰਡੀਆ ਦੇ ਹਾਲਾਤ ਤੇ ਕਿਸੇ ਦੇ ਅੱਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਤ ਨਾ ਨਾ ਕਰਾ ਦਿਓ ਪੰਜ ਖਿਲੇ ਪੈੜੀ ਲੈ ਕੇ ਦਿੱਤੀ 1 ਕਰੋੜ 30 ਲੱਖ ਦੀ ਕੋਠੀ ਤੇ 2.5 ਕਰੋੜ ਰੁਪਇਆ ਲਾਤਾ ਔਰ ਰਾਮ ਦੀ ਜਿਹੜੀ ਮੇਰੀ 30 40 ਲੱਖ ਰੁਪਇਆ ਉਹਨੇ ਵਿਆਹ ਤੇ ਲਵਾ ਲਿਆ 40 ਤੋਲੇ ਮਾਮਾ ਧੀਆਂ ਮੇਰਾ ਸੋਨਾ ਨੱਪ ਗਿਆ 40 ਤੋਲੇ ਮੇਰਾ ਨੱਪ ਗਿਆ ਔਰ 5ੀ ਤੋਲੇ ਉਹਦੇ ਪਿਓ ਦਾ ਪਿਆ ਮੇਰੇ ਸਹੁਰੇ ਨੇ ਉਹ ਵੀ ਨੱਪ ਗਈ ਤੇ ਪੌਣਾ ਕਿਲੋ ਸੋਨਾ ਲਈ ਕਰੇ 420 ਕਰਕੇ ਮੇਰੀ ਤੇ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀਆ ਇੱਥੋਂ ਘਰੋਂ ਨਿਕਲਾ ਹੈ ਆ ਕੁਛ ਕਰਨ ਢੀ ਜੇ ਮੇਰੀ ਕਰਦੀ ਲੋਕੋ ਆ ਕੁਛ ਕਰਨ ਢੀ ਜੇ ਮੇਰੀ ਕਰਦੀ ਓਏ ਉਹ ਤੇ ਵੱਡੇ ਸਰਦਾਰਾਂ ਦੀ ਧੀ ਛੋਟੋ ਕਿੱਲੇ ਦੇ ਮਾਲਕ ਆ ਜਿਹੜੇ ਮੇਰੇ ਨਾਲ ਬੈ ਕੇ ਗੱਲ ਕਰੋ ਇਹ ਆਹ ਤੋਹ ਦਿੱਤਾ ਜੇ ਸਿੱਖਿਆ ਪਹਿਲੋਂ ਮੇਰੇ ਸੋਹਰੇ ਦਾ ਛੋਟਾ ਕਿੱਲਾ ਬਰਬਾਦ ਕੀਤਾ ਐ ਜਨਾਨੀ ਨੇ ਉਹਦਾ ਘਰ ਵੇਚਿਆ ਇਹ ਆ ਕੁਛ ਕੰਡੀਆਂ ਦੇ ਮਾਮਾ ਧੀਆਂ ਲੋਕੋ ਵੱਜੋ ਇਹਨਾਂ ਤੋਂ ਏਡਾ ਮੈਂ ਆਪਣੇ ਦੰਦ ਆਪੇ ਕੁੱਟੇ ਮੇਰੀ ਕੁੜੀ ਦੇ ਦੰਦ ਪੀੜੋਈ ਮੈਂ 1.5 ਲੱਖ 3 21 ਲੱਖ ਦੀ ਟਿੰਗ ਟਿੱਪ 5 ਲੱਖ ਰੁਪਈਆ ਤਵੀਆਂ ਘੇਟਾ ਤੈਨੂੰ ਦਿੱਤਾ ਜਾ ਪੁੱਤ ਇੰਡੀਆ ਤੋਂ ਜਾ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਆ ਆਹ ਕੋਈ ਆਹ ਕੁਛ ਕੰਡੀਆਂ ਦੇ ਮਾਮਾ ਧੀਆਂ ਲੋਕੋ ਲੋਕੋ ਇਹਨਾਂ ਕੁੜੀਆਂ ਰਾਮ ਦੀਆਂ ਹਰਾਮਦੀਆਂ ਬਤਵਾਸ਼ ਬੁੜੀਆਂ ਨੂੰ ਕੋਈ ਨਾ ਪੈਸੇ ਕੱਲਿਓ ਇਹ ਬੜੀਆਂ ਹਰਾਮਦੀਆਂ ਜੇ ਇਹਨਾਂ ਤੇ ਵਿਸ਼ਵਾਸ ਨਾ ਕਰਿਓ ਮੈਂ ਆਪਣੀ ਤਿੰਨ ਦੀ ਤੇ ਵਿਸ਼ਵਾਸ ਕਰਕੇ 18 ਸਾਲ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ ਇਹਨੂੰ ਹਰਾਮਦੀ ਨੂੰ ਮੇਰਾ ਉਹ ਸੋਰਾ ਮੇਰਾ ਵਕਤ ਹੁੰਦਾ ਫਿਰਦਾ ਉਹਦਾ ਸੌ ਕਿਲਾ ਬਰਬਾਦ ਕਰਤਾ ਜੇ ਆ ਕੁਛ ਕੀਤਾ ਜੇ ਮੇਰੀ ਘਰ ਦੀ ਦੇ ਤੇ ਪਿਓ ਦੀ ਧੀਆਂ ਨਾ ਮੇਰੇ ਇਹ ਵੀਡੀਓ ਦੀ ਜਵਾਬ ਦੇ ਜੇ ਪਿਓ ਦੀ ਧੀਆਂ ਤੇ ਜੇ ਤੇ ਗਿੰਦਰ ਸੋਦੀ ਧੀਆ ਤੇ ਤੇ ਹਰਪਾਲ ਦੀ ਧੀਆ ਨਾ ਪਬਲੀ ਨਾ ਸਾਹਮਣੇ ਆ ਕੇ ਖਾਚ ਪਿਓ ਦੀ ਤੇ ਪਾ ਕੇ ਗੱਲਾਂ ਗੱਲਾਂ ਕਰ ਲੋਕਾਂ ਨੂੰ ਜੋ ਗਾੜੀ ਲਾ ਕੇ ਲੋਕਾਂ ਦੇ ਪੁੱਤ ਮਰਵਾਉਣ ਡੀਆਂ ਜੇ ਤੁਹਾਡੇ ਹੈ ਨਹੀਂ ਤੁਹਾਡੇ ਹੈ ਨਹੀਂ ਤਾਂ ਕਰਨ ਡੀਆਂ ਜੇ ਕੁਛ ਤੇ ਤੁਹਾਡਾ ਪੁੱਤ ਹੁੰਦੇ ਨਾ ਮੇਰੀ ਮਾਂ ਦੀ ਹੁੰਦੀ ਪੁੱਤ ਤਿੰਨ ਜਨਾਨੀਆਂ ਚ ਬੰਦਾ ਜਨਾਨੀ ਜੀਦੀ ਆ ਪੁੱਤ ਦੀ ਸ਼ਰਮ ਪਿਓ ਦੀ ਸ਼ਰਮ ਖਸਮ ਦੀ ਸ਼ਰਮ ਕਿ ਤੇਰੀ ਜਨਾਨੀ ਨੇ ਤਿੰਨਾ ਚੋਂ ਇੱਕ ਵੀ ਨਹੀਂ ਉਹ ਸੱਚ ਕਰਨ ਲਈ ਦੇ ਨਾ ਉਹਨੂੰ ਪਿਓ ਦੀ ਸ਼ਰਮ ਦੇ ਨਾ ਉਹਦਾ ਪੁੱਤ ਉਹਦਾ ਹੈਗਾ ਨਹੀਂ ਤੇ ਨਾ ਉਹਨੂੰ ਖਸਮ ਦੀ ਸ਼ਰਮ ਦੇ ਮੈਂ ਸ਼ੁਕਰ ਕਰਦਾ ਵੀ ਇਹਦੀ ਕੁੱਖੋਂ ਮੇਰਾ ਪੁੱਤ ਨਹੀਂ ਜੰਮਿਆ ਜੇਕਰ ਪੁੱਤ ਜੰਮਿਆ ਹੁੰਦਾ ਜਦੋਂ ਮੇ ਕੋਈ ਸ਼ਿੱਤਰ ਮਰਮੋਦੀ ਮੇਰੇ ਪਿਓ ਦੇ ਸਿਰ ਤੇ ਹੋਣ ਤਕੜੀ ਹੋ ਜਾ ਤਵਿੰਦਰ ਕੁਰੇ ਮੇਰਾ ਘਰ ਕੱਲੇ ਦਾ ਨਹੀਂ ਉਜੜਨਾ ਬੜੇ ਉਜੜ ਨਹੀਂ ਹਣੋ ਤੇ ਤੂੰ ਜਾਣ ਲੱਗੀ ਆ ਕਲਵੰਤਕੌਰ ਨੂੰ ਕਹਦੀ ਤੈਨੂੰ ਆਪਣੀ ਮਾਂ ਨਾਲੋਂ ਵੱਧ ਸਤਿਕਾਰ ਕਰਦਾ ਹਾਂ ਕਿ ਤੂੰ ਮੇਰਾ ਘਰ ਝੜਨ ਵਾਸਤੇ ਸਾਜ ਚਰਨ ਚੰਦਈ ਆ